ਮਸ਼ਹੂਰ ਥਾਰ ਵਾਲੀ ਕੁੜੀ ਜਿਸ ਦੇ ਘਰ ਤੇ ਪੁਲਿਸ ਵੱਲੋਂ ਹੁਣ ਪੀਲਾ ਪੰਜਾ ਚਲਾ ਦਿੱਤਾ ਗਿਆ। ਦਰਅਸਲ ਤਸਵੀਰਾਂ ਖੰਨਾ ਸ਼ਹਿਰ ਦੀਆਂ ਨੇ। ਇੱਥੇ ਪੁਲਿਸ ਵੱਲੋਂ ਨਸ਼ਾ ਵੇਚਣ ਵਾਲੀ ਕੁੜੀ ਜੋ ਕਿ ਥਾਰ ਵਾਲੀ ਕੁੜੀ ਦੇ ਨਾਮ ਨਾਲ ਕਾਫੀ ਮਸ਼ਹੂਰ ਹੈ ਉਸ ਦੇ ਘਰ ਤੇ ਬੁਲਡੋਜ਼ਰ ਚਲਾ ਦਿੱਤਾ ਗਿਆ। ਉਸ ਦਾ ਘਰ ਟਹਿ ਢੇਰੀ ਕਰ ਦਿੱਤਾ ਗਿਆ। ਤੇ ਦੱਸ ਦਈਏ ਕਿ ਥਾਰ ਗਰਲ ਤੇ ਉਸ ਦੀ ਮਾਂ ਦੇ ਖਿਲਾਫ ਨਸ਼ਾ ਤਸਕਰੀ ਦੇ ਤਿੰਨ ਪਰਚੇ ਦਰਜ ਨੇ। ਇਸ ਤੋਂ ਇਲਾਵਾ ਇਲਾਕੇ ਦੇ ਵਿੱਚ ਹੋਰ ਦੋ ਨਸ਼ਾ ਤਸਕਰਾ ਦੇ ਘਰ ਤੋੜੇ ਗਏ ਨੇ ਜੋ ਗੈਰ ਕਾਨੂੰਨੀ तरीके ਦੇ ਨਾ ਬਣਾਏ ਗਏ ਸਨ ਐਸਐਸਪੀ ਡਾਕਟਰ ਜੋਤੀ ਯਾਦਵ ਦਾ ਕਹਿਣਾ ਹੈ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ ਇਸ ਦੇ ਨਾਲ ਹੀ ਬਹੁ ਕਰੋੜੀ ਡਰੱਗ ਰੈਕਟ ਚਲਾਉਣ ਵਾਲੇ ਗੁਰਦੀਪ ਸਿੰਘ ਰਾਣੋ ਦੀ ਪ੍ਰਾਪਰਟੀ ਨੂੰ ਵੀ ਲੈ ਕੇ ਵੱਡਾ ਬਿਆਨ ਦਿੱਤਾ ਗਿਆ ਆਓ ਸੁਣਦੇ ਹਾਂ ਕੀ ਕਿਹਾ ਗਿਆ ਅੱਜ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਯੁੱਧ ਨਸ਼ਾ ਵਿਰੁੱਧ ਪੰਜਾਬ ਪੁਲਿਸ ਜੋ ਨਸ਼ਾ ਦੀ ਤਸਕਰੀ ਹੈ ਉਹਦੀ ਪੂਰੀ ਕਮਰ ਤੋੜਨ ਦੇ ਲਈ ਹਰ ਲੀਗਲ ਕਾਰਵਾਈ ਕਰ ਰਹੀ ਹੈ ਇਹਦੇ ਅੰਡਰ ਹੀ ਇੱਕ ਪ੍ਰਾਪਰਟੀ ਦੇ ਉੱਪਰ ਵੀ ਐਕਸ਼ਨ ਹੁੰਦਾ ਹੈਗਾ ਤੇ ਪ੍ਰਾਪਰਟੀ ਨੂੰ ਫ੍ਰੀਜ਼ ਵਗੈਰਾ ਕਰਾਇਆ ਜਾ ਸਕਦਾ ਹੈ। ਸੋ ਜਦੋਂ ਅਸੀਂ ਰੈਵਨਿਊ ਡਿਪਾਰਟਮੈਂਟ ਨੂੰ ਲਿਖ ਕੇ ਭੇਜਦੇ ਹਾਂ ਤੇ ਉਹ ਫਿਰ ਸਾਨੂੰ ਉਸ ਪ੍ਰਾਪਰਟੀ ਬਾਰੇ ਡਿਟੇਲਸ ਦੱਸ ਦਿੰਦੇ। ਸੋ ਇਦਾਂ ਹੀ ਅੱਜ ਜੋ ਤਮੋਟ ਪਿੰਡ ਦੇ ਆ ਤਿੰਨ ਜੋ ਨਾਮੀ ਨਸ਼ਾ ਤਸਕਰ ਸੀਗੇ ਉਨਾਂ ਦੀ ਪ੍ਰਾਪਰਟੀਆਂ ਬਾਰੇ ਗਲਾਡਾ ਵੱਲੋਂ ਸਾਨੂੰ ਇਨਫੋਰਮ ਵੀ ਕੀਤਾ ਗਿਆ ਤੇ ਸਾਨੂੰ ਦੱਸਿਆ ਗਿਆ ਕਿ ਆਹ ਤਾਂ ਪੂਰਾ ਕੋ ਪੂਰਾ ਉਹਨਾਂ ਨੇ ਇਲੀਗਲ ਤੌਰ ਤੇ ਬਣਾਈ ਹੋਈ ਹੈ ਤੋਂ ਗਲਾਡਾ ਨੇ ਅੱਜ ਫਿਰ ਉਹ ਜੋ ਇਹਨਾਂ ਦੀ ਇਲੀਗਲ ਪ੍ਰਾਪਰਟੀ ਸੀ ਉਹਨਾਂ ਦੇ ਉੱਪਰ ਐਕਸ਼ਨ ਲਿੱਤਾ ਹੈ ਜਿਨ੍ਹਾਂ ਦੇ ਅੰਡਰ ਇੱਕ ਪਲਵਿੰਦਰ ਸਿੰਘ ਔਰ ਪੱਪੂ ਉਹਦੇ ਉੱਪਰ 5 ਐਫਆਈਆਰਸ ਹੈ ਤੇ ਉਹਦੇ ਬੇਟੇ ਦੇ ਉੱਪਰ ਵੀ ਇੱਕ ਐਫਆਈਆਰ ਦੋਨੋਂ ਹੀ ਪ੍ਰੈਜ਼ੈਂਟਲੀ ਜੇਲ੍ਹ ਦੇ ਵਿੱਚ ਹੈ ਪਲਵਿੰਦਰ ਲੁਧਿਆਣਾ ਦੀ ਜੇਲ੍ਹ ਦੇ ਵਿੱਚ ਹੈ ਤੇ ਉਹਦਾ ਬੇਟਾ ਮੰਮੀ ਉਹ ਗੋਵਿੰਦਵਾਲ ਜੇਲ੍ਹ ਦੇ ਅੰਦਰ ਹੈ ਅਤੇ ਬੇਟੇ ਦੇ ਉੱਪਰ ਪਿਛਲੇ ਮੰਥੀ ਪਰਚਾ ਦਿੱਤਾ ਗਿਆ ਸੀਗਾ ਐਨਡੀਪੀਐਸ ਦੀ ਧਾਰਾਵਾਂ ਦੇ ਅੰਦਰ ਤੇ ਦੂਜਾ ਪਰਸਨ ਹੈਗਾ ਸਤਵਿੰਦਰ ਸਿੰਘ ਉਹ ਕੋ ਵੀ ਉਹਦੇ ਅਗੇਂਸਟ 13 ਡਿਫਰੈਂਟ ਡਿਫਰੈਂਟ ਸੈਕਸ਼ਨਸ ਆਫ ਐਨਡੀਪਸ ਦੇ ਅੰダー ਐਫਆਈਆਰਸ ਹੈ ਤੇ ਉਹ ਵੀ ਨਸ਼ਾ ਦਾ ਪੁਰਾਣੇ ਟਾਈਮ ਤੋਂ ਕਾਫੀ کئی ਸਾਲਾਂ ਤੋਂ ਤਸਕਰੀ ਕਰ ਰਿਆ ਸੀਗਾ ਤੇ ਤੇਜੀ ਇੱਕ ਬੜੀ ਇਨਫੇਮਸ ਮੈਂ ਕਹੂੰਗੀ ਕਿ ਲੇਡੀ ਵੀ ਸੀਗੀ ਖੁਦ ਸਾਲਾਂ ਪਹਿਲੇ ਇੱਕ ਥਾਰ ਗਰਲ ਕਰਕੇ ਸਰਪਜੀਤ ਪੌਰ ਉਹ ਐਥੋ ਥਾਰ ਆਪਣੀ ਥਾਰ ਚੁੱਕ ਕੇ ਮੁਹਾਲੀ ਤੱਕ ਨਸ਼ਾ ਵੇਚ ਕੇ ਆਂਦੀ ਸੀਗੀ ਤੇ ਉਹਦੇ ਅਗੇਂਸਟ ਵੀ 30 ਐਫਆਈਆਰਸ ਹੈ ਉਹਦੀ ਮਦਰ ਦੇ ਅਗੇਂਸਟ ਵੀ 3 ਐਫਆਈਆਰ ਮਦਰ ਦਾ ਨਾਮ ਕਰਮਜੀਤ ਪੌਰ ਹੈਗਾ ਉਹਦੇ ਬ੍ਰਦਰ ਹਰਵਿੰਦਰ ਔਰ ਫਲਾਢੀ ਉਹਦੇ ਗਏ ਸੀ ਦੋ ਐਫਆਈਆਰ ਤੇ ਐਫਆਈਆਰਸ ਹੈ ਤਿੰਨੋਂ ਕੇ ਤਿੰਨੋਂ ਪ੍ਰੈਜ਼ੈਂਟਲੀ \text{ਬੇਲ}} \text{ਤੇ ਬਾਹਰ ਹੈ ਪਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਆ ਸਾਰੇ ਕਿਸਾਰੇ ਫੈਮਿਲੀਜ਼ ਹੀ ਤਿੰਨੋਂ ਕੇਸਾਂ ਦੇ ਵਿੱਚ ਫੈਮਿਲੀਜ਼ ਪੂਰੀ-ਪੂਰੀ ਇਨਵੋਲਡ ਹੈ ਤੇ ਜੋ ਨਸ਼ੇ ਦੀ ਤਸਕਰੀ ਕਰ ਕਰਕੇ ਹੀ ਇਨਾਂ ਨੇ ਜੋ ਕਮਾਈਆਂ ਕੀਤੀ ਉਸ ਨੂੰ ਯੂਜ਼ ਕਰਕੇ ਇਨਾਂ ਨੇ ਆਪਣੀ ਇਲੀਗਲ ਸਟਰਕਚਰਸ ਬਣਾਏ ਸੀਗੇ ਤੇ ਉਹ ਅੱਜ ਗਲਾਡਾ ਵੱਲੋਂ ਫਿਰ ਉਹਨਾਂ ਦੇ ਇਲੀਗਲ ਸਟਰਕਚਰਸ ਦੇ ਉੱਪਰ ਕਾਰਵਾਈ ਕੀਤੀ ਗਈ ਹੈ ਮੈਮ ਹੋਰ ਵੀ ਜਿਹੜੀ ਜ਼ਿਲ੍ਹੇ ਦੇ ਵਿੱਚ ਕਾਰਵਾਈਆਂ ਕਰਨ ਜਾ ਰਹੇ ਹੋ ਜਿਹੜੀ ਨਸ਼ਾ ਤੱਕ ਰਕ ਦੇਖਿਓ ਜੀ ਜੀਵੇ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਲੀਗਲ ਤੌਰ ਤੇ ਜੋ 68 ਐਫ ਐਕਸ ਸੈਕਸ਼ਨ ਹੁੰਦਾ ਹੈ ਐਨਡੀਪੀਐਸ ਐਕਟ ਦੇ ਅੰਦਰ ਉਹਦੇ ਅੰਡਰ ਅਸੀਂ ਐਕਸ਼ਨ ਲੈ ਸਕਦੇ ਫ੍ਰੀਜ਼ ਵਗੈਰਾ ਕਰਾ ਸਕਦੇ ਪ੍ਰੋਪਰਟੀਆਂ ਨੂੰ ਉਹ ਉਹਦੀ ਕੁਰਕੀ ਵੀ ਕਰਾ ਸਕਦੇ ਤੋਂ ਜਦੋਂ ਅਸੀਂ ਆ ਸਾਰਾ ਕੁਝ ਕਰ ਰਹੇ ਹੁੰਦੇ ਸਾਨੂੰ ਰੈਵਨਿਊ ਡਿਪਾਰਟਮੈਂਟ ਨੂੰ ਲਿਖ ਕੇ ਭੇਜਣਾ ਹੁੰਦਾ ਤੇ ਅਗਰ ਰੈਵਨਿਊ ਡਿਪਾਰਟਮੈਂਟ ਨੂੰ ਕੁਝ ਇਲੀਗੈਲਿਟੀ ਨਿਕਲਦੀ ਮਿਲਦੀ ਹੈ ਉਹਨ ਸਟਰਕਚਰਸ ਦੇ ਵਿੱਚ ਤੇ ਰੈਵਨਿਊ ਡਿਪਾਰਟਮੈਂਟ ਜਾਂ ਕਨਸਰਨਡ ਅਥਾਰਟिटीज ਕਾਰਪੋਰੇਸ਼ਨ ਹੋ ਗਿਆ ਜਾਂ ਗਲਾਡਾ ਹੋਗੀ ਉਹ ਐਕਸ਼ਨ ਲੈਂਦੇ ਆ ਤੇ ਅੱਗੇ ਵੀ ਅਗਰ ਕਿਤੇ ਕੋਈ ਔਰ ਵਾਇਲੇਸ਼ਨਸ ਕੁਝ ਨਿਕਲੇਗੀ ਤਾਂ ਜ਼ਰੂਰ ਕਨਸਰਨਡ ਅਥਾਰਟिटीज ਵੱਲੋਂ ਐਕਚੁਅਲ ਲਿਤਾ ਜਾਵੇਗਾ ਮੈਮ ਹਾਲਪੀ ਇਹਦਾ ਇੱਕ ਵੱਡਾ ਤਸਕਰ ਵਰਦੀਪ ਸਿੰਘ ਰਾਣੋ ਜੇਲ੍ਹ ਦੇ ਵਿੱਚ ਆ ਉਹਦੇ ਘਰ ਤੇ ਐਕਸ਼ਨ ਹੋ ਉਹਨੂੰ ਵੀ ਉਹ ਨੋਟਿਸਿਸ ਮਿਲੇ ਹੋਏ ਉਹੀ ਮਾਨਯੋਗ ਸੁਪਰੀਮ ਕੋਰਟ ਦੀ ਗਾਈਡਲਾਈਨਸ ਕੇ ਅੰਡਰ ਆ ਵੀ ਜੋ ਤਿੰਨ ਅਜ ਕਾਰਵਾਈਆਂ ਆ ਉਹ ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਕੀਤੀ ਗਈ ਹੈ ਇਹਨਾਂ ਨੂੰ ਪ੍ਰੋਪਰ ਟਾਈਮ ਦਿੱਤਾ ਗਿਆ ਸੀਗਾ ਦੋ ਨੋਟਿਸਿਸ ਦਿੱਤੇ ਗਏ ਸੀ ਇਹ ਉਹ ਤੋਂ ਬਾਅਦ ਵੀ ਇਹਨਾਂ ਨੇ ਆਪਣੇ ਕੋਈ ਕਾਰਵਾਈ ਨਹੀਂ ਕੀਤੀ ਤੇ ਕਰਕੇ ਗਲਾਡਾ ਨੇ ਐਕਸ਼ਨ ਲਿੱਤਾ ਹੈ ਸੇਮ ਹੀ ਗੁਰਦੀਪ ਰਾਣੋ ਵਾਲੇ ਕੇਸ ਦੇ ਵਿੱਚ ਉਹਨੂੰ ਵੀ ਨੋਟਿਸ ਦਿੱਤਾ ਗਿਆ ਸੀਗਾ ਉਹ ਸੈਕਿੰਡ ਨੋਟਿਸ ਵੀ ਦਿੱਤਾ ਜਾ ਚੁੱਕਾ ਹੈ ਹੁਣ ਜਦੋਂ ਨੋਟਿਸ ਦੀ ਮਿਆਦ ਪੂਰੀ ਹੁੰਦੀ ਹੈ ਉਦੋਂ ਬਾਅਦ ਗਲਾਡਾ ਵੱਲੋਂ ਉੱਥੇ ਵੀ ਕਾਰਵਾਈ ਕੀਤੀ ਜਾ ਸਕਦੀ ਹੈ ਅਵੇ ਜਿਹੜੇ ਪਰਿਵਾਰਕ ਮੈਂਬਰ ਦਾ ਨੋਟਿਸ ਜਿਹੜਾ ਕੋਰਟ ਦੇ ਵਿੱਚ ਇਹਨਾਂ ਨੇ ਅਪੀਲ ਕੀਤੀ ਹੋਈ ਹੈ ਆਪਣੇ ਉਹ ਵੀ ਦਿਖਾ ਰਹੇ ਨੇ ਸਾਰੇ ਲੋਕ ਜੀ ਅਪੀਲ ਇਹਨਾਂ ਦੀ ਖਾਰਜ ਹੋ ਗਈ ਸੀ ਕਿ ਇਹਨਾਂ ਨੇ ਪਹਿਲਾਂ ਅਪੀਲ ਕੀਤੀ ਸੀਗੀ ਉਹ ਖਾਰਜ ਹੋ ਗਈ ਸੀ ਜਿਵੇਂ ਮੈਂ ਤੁਹਾਨੂੰ ਦੱਸਿਆ ਉਹਨਾਂ